ਇਸ ਮੁੰਡੇ ਦੀ ਜਰਾ ਤੁਸੀਂ ਹਿੰਮਤ ਤਾਂ ਦੇਖੋ, ਕਿਸੇ ਹੋਰ ਦੀ ਥਾਂ ਤੇ ਕਿਵੇਂ ਪੇਪਰ ਦੇਣ ਵਾਸਤੇ ਆਉਂਦਾ ਹੈ ਤੇ ਜੇਕਰ ਨਾ ਧਿਆਨ ਪੈਂਦਾ ਤਾਂ ਇਸਨੇ ਤਾਂ ਪੇਪਰ ਦੇ ਕੇ ਚਲੇ ਵੀ ਜਾਣਾ ਸੀ, ਪਰ ਇਹ ਮੁੰਡਾ ਹੁਣ ਫਸ ਚੁੱਕਿਆ ਹੈ ਤੇ ਪੁਲਿਸ ਨੇ ਇਸ ਨੂੰ ਮੌਕੇ ਉੱਤੇ ਕਾਬੂ ਵੀ ਕੀਤਾ ਹੈ। ਮਾਮਲਾ ਡੇਰਾਬੱਸੀ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿਸੇ ਹੋਰ ਦੀ ਥਾਂ ਤੇ ਈਟੀਟੀ ਦਾ ਪੇਪਰ ਦਿੰਦਾ ਹੋਇਆ ਨੌਜਵਾਨ ਕਾਬੂ ਕਰ ਲਿਆ ਜਾਂਦਾ ਹੈ ਤੇ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਮਾਮਲਾ ਵੀ ਦਰਜ ਕੀਤਾ ਜਾਂਦਾ ਹੈ। ਦੱਸ ਦਈਏ ਕਿ ਡੇਰਾਬੱਸੀ ਦੇ ਸਰਕਾਰੀ ਹਾਈ ਸਕੂਲ ਵਿਖੇ ਈਟੀਟੀ ਦੇ ਪੇਪਰ ਦੇ ਦੌਰਾਨ ਕਿਸੇ ਹੋਰ ਦੀ ਥਾਂ ਤੇ ਪੇਪਰ ਦਿੰਦੇ ਨੌਜਵਾਨ ਨੂੰ ਸਟਾਫ ਦੇ ਵੱਲੋਂ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਨੇ ਉਕਤ ਨੌਜਵਾਨ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਵੀ ਸ਼ੁਰੂ ਕੀਤੀ ਹੈ। ਮੁਲਜ਼ਮ ਦੀ ਪਛਾਣ ਜਸਵਿੰਦਰ ਸਿੰਘ ਪੁੱਤਰ ਤਰਲੋਕ ਸਿੰਘ ਵਾਸੀ ਪਿੰਡ ਜਾਮਾ ਰਖਾਇਆ ਜ਼ਿਲ੍ਹਾ ਫਿਰੋਜ਼ਪੁਰ ਦੇ ਰੂਪ ਦੇ ਵਿੱਚ ਹੋਈ ਹੈ, ਜੋ ਕਿ ਓਮ ਪ੍ਰਕਾਸ਼ ਪੁੱਤਰ ਮੰਗਤ ਰਾਮ ਬਣ ਕੇ ਉਸ ਦੀ ਥਾਂ ਤੇ ਪੇਪਰ ਦੇਣ ਤੇ ਲਈ ਆਇਆ ਸੀ। ਜਸਵਿੰਦਰ ਸਿੰਘ ਨੇ ਓਮ ਪ੍ਰਕਾਸ਼ ਦੇ ਆਧਾਰ ਕਾਰਡ ਤੇ ਆਪਣੀ ਫੋਟੋ ਲਗਾਈ ਹੋਈ ਸੀ। ਪੇਪਰ ਦੇਣ ਬਦਲੇ ਉਸ ਨੂੰ 1 ਲੱਖ ਰੁਪਏ ਮਿਲਣੇ ਸੀ। ਕਾਬੂ ਕੀਤਾ ਮੁਲਜ਼ਮ ਬੀਏ ਪਾਸ ਹੈ ਅਤੇ ਉਸ ਦਾ ਵਿਆਹ ਹੋ ਚੁੱਕਿਆ। ਮਾਮਲੇ ਦੀ ਜਾਂਚ ਕਰ ਰਹੇ ਅਧਿਕਾਰੀ ਨੇ ਦੱਸਿਆ ਕਿ ਚਰਨਇੰਦਰਜੀਤ ਸਿੰਘ ਵਾਸੀ ਪਿੰਡ ਮਟੌਰ ਨੇ ਪੁਲਿਸ ਨੂੰ ਦਿੱਤੇ ਬਿਆਨ ਦੇ ਵਿੱਚ ਦੱਸਿਆ ਕਿ ਉਹ ਸਰਕਾਰੀ ਸੀਨੀਅਰ ਸਕੂਲ ਪਿੰਡ ਪੰਡਵਾਲਾ ਵਿਖੇ ਲੈਕਚਰਰ ਲੱਗਾ ਹੋਇਆ ਹੈ। ਬੀਤੀ 18 ਜੁਲਾਈ ਨੂੰ 336 ਬੱਚਿਆਂ ਦਾ ਈਟੀਟੀ ਦਾ ਪੇਪਰ ਸੀ। ਸਰਕਾਰੀ ਸਕੂਲ ਡੇਰਾਬੱਸੀ ਵਿਖੇ ਪੇਪਰ ਹੋਣਾ ਸੀ, ਜਿੱਥੇ ਕਿ ਉਹ ਬਤੌਰ ਸੁਪਰੀਡੈਂਟ ਤੈਨਾਤ ਸੀ। ਪੇਪਰ ਸਵੇਰੇ 11 ਵਜੇ ਤੋਂ ਲੈ ਕੇ 12:40 ਤੱਕ ਹੋਣਾ ਸੀ। ਬੱਚਿਆਂ ਨੂੰ ਬਾਇਓਮੈਟ੍ਰਿਕ ਕਰਕੇ ਪ੍ਰੀਖਿਆ ਕੇਂਦਰ ਦੇ ਵਿੱਚ ਭੇਜਿਆ ਜਾ ਰਿਹਾ ਸੀ ਅਤੇ ਇਸੇ ਦੌਰਾਨ ਓਮ ਪ੍ਰਕਾਸ਼ ਦਾ ਬਾਇਓਮੈਟ੍ਰਿਕ ਵਾਰ-ਵਾਰ ਫੇਲ ਹੋ ਰਿਹਾ ਸੀ, ਜਦਕਿ ਪੇਪਰ ਸ਼ੁਰੂ ਹੋ ਚੁੱਕਾ ਸੀ। ਇਸ ਤੋਂ ਬਾਅਦ ਓਮ ਪ੍ਰਕਾਸ਼ ਦਾ ਬਾਇਓਮੈਟ੍ਰਿਕ ਫੇਲ ਹੋਣ ਬਾਰੇ ਫਲਾਈਂਗ ਸਟਾਫ ਦੇ ਨਾਲ ਗੱਲਬਾਤ ਕੀਤੀ ਗਈ, ਜਿਸ ਨੇ ਓਮ ਪ੍ਰਕਾਸ਼ ਨੂੰ ਪਹਿਲਾਂ ਪੇਪਰ ਦੇਣ ਦੀ ਮਨਜ਼ੂਰੀ ਦੇ ਦਿੱਤੀ, ਜਦਕਿ ਪੇਪਰ ਖਤਮ ਹੋਣ ਮਗਰੋਂ ਓਮ ਪ੍ਰਕਾਸ਼ ਦੀ ਮੁੜ ਤਿੰਨ ਵਾਰ ਜਾਂਚ ਕੀਤੀ ਗਈ। ਫਿਰ ਬਾਇਓਮੈਟ੍ਰਿਕ ਜੋ ਹੈ ਫੇਲ ਹੋ ਗਈ। ਸ਼ੱਕ ਹੋਣ ਤੇ ਜਦੋਂ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਸਾਰਾ ਮਾਮਲਾ ਸਾਹਮਣੇ ਆ ਗਿਆ। ਇਸ ਮਗਰੋਂ ਜਦੋਂ ਵਿਦਿਆਰਥੀ ਓਮ ਪ੍ਰਕਾਸ਼ ਦਾ ਐਡਮਿਟ ਕਾਰਡ ਅਤੇ ਰੋਲ ਨੰਬਰ ਚੈੱਕ ਕੀਤਾ ਗਿਆ ਤਾਂ ਪਤਾ ਚੱਲਿਆ ਕਿ ਓਮ ਪ੍ਰਕਾਸ਼ ਦੀ ਫੋਟੋ ਬਦਲ ਕੇ ਜਸਵਿੰਦਰ ਸਿੰਘ ਪੇਪਰ ਦੇ ਰਿਹਾ ਹੈ। ਉਹਨਾਂ ਦੱਸਿਆ ਕਿ ਪੁਲਿਸ ਦੇ ਵੱਲੋਂ ਮੁਲਜ਼ਮ ਦੇ ਖਿਲਾਫ 319, 318 ਬੀਐਨਐਸ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਅਜਿਹੇ ਨੌਜਵਾਨ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜੇਕਰ ਅਸੀਂ ਚੰਗਾ ਭਵਿੱਖ ਬਣਾਉਣਾ ਖੁਦ ਦਾ ਹੈ ਤਾਂ ਅਸੀਂ ਪੇਪਰ ਵੀ ਖੁਦ ਦੇਵਾਂਗੇ, ਸਾਨੂੰ ਪ੍ਰੀਖਿਆਵਾਂ ਵੀ ਖੁਦ ਦੇਣੀਆਂ ਪੈਣਗੀਆਂ। ਪਰ ਜੇਕਰ ਅਸੀਂ ਕਿਸੇ ਦੇ ਕਹੇ ਅਨੁਸਾਰ ਲਾਲਚ ਦੇ ਵਿੱਚ ਆ ਕੇ ਕਿਸੇ ਦੀ ਜਗ੍ਹਾ ਦੇ ਉੱਤੇ ਪੇਪਰ ਦੇਵਾਂਗੇ ਜਾਂ ਚੀਟਿੰਗ ਕਰਾਂਗੇ ਤਾਂ ਸਾਡੇ ਨਾਲ ਤਾਂ ਅਜਿਹਾ ਹੋਣਾ ਲਾਜ਼ਮੀ ਹੈ। ਬਾਕੀ ਕੀ ਕਹਿਣਾ ਚਾਹੁੰਦੇ ਹੋ ਇਸ ਨੌਜਵਾਨ ਦੇ ਵੱਲੋਂ ਕੀਤੀ ਗਈ ਕਰਤੂਤ ਦੇ ਬਾਰੇ? ਕਮੈਂਟਾਂ ਦੇ ਵਿੱਚ ਦਿਓ ਆਪਣੇ ਆਪਣੇ ਵਿਚਾਰ।
ਸਰ, ਕੀ ਸੀ ਮੈਟਰ ਇਹ, ਕੀ ਮਾਮਲਾ ਸੀ?
ਮੈਂ ਥਾਣੇ ਹਾਜ਼ਰ ਸੀਗਾ ਜੀ ਅਤੇ ਚਰਨਇੰਦਰਜੀਤ ਸਿੰਘ ਜਿਹੜਾ ਕਿ ਇੰਚਾਰਜ ਲੱਗਾ ਸੀਗਾ ਆਪਣੇ ਸੈਂਟਰ ਦਾ ETT ਪੇਪਰਾਂ ਦਾ। ਇਹਨੇ ਇੱਕ ਬੰਦਾ ਦੇਖਿਆ ਵੀ ਇਹਦਾ ਜਿਹੜਾ ਬਾਇਓਮੈਟ੍ਰਿਕ ਵੀ ਵਾਰ ਵਾਰ ਫੇਲ ਹੋ ਰਿਹਾ, ਠੀਕ ਹੈ ਜੀ। ਅਤੇ ਇਹਨੇ ਫਲਾਇੰਗ ਵਾਲਿਆਂ ਨੂੰ ਦੱਸਿਆ ਜੀ। ਫਲਾਇੰਗ ਵਾਲਿਆਂ ਨੇ ਕਿਹਾ ਵੀ ਚਲੋ ਬੱਚੇ ਨੂੰ ਪਹਿਲਾਂ ਪੇਪਰ ਦੇ ਲੈਣ ਦਿਓ, ਉਦੋਂ ਬਾਅਦ 'ਚ ਇਹਦਾ ਦੁਬਾਰਾ ਕਰਾ ਲਾਂਗੇ ਬਾਇਓਮੈਟ੍ਰਿਕ। ਜਦੋਂ ਪੇਪਰ ਦੇਣ ਤੋਂ ਬਾਅਦ ਇਹਦਾ ਬਾਅਦ 'ਚ ਫਿਰ ਕਰਾਇਆ, ਇਹਦਾ ਦੋ ਤਿੰਨ ਵਾਰੀ ਫਿਰ ਫੇਲ ਆਇਆ। ਉਦੋਂ ਬਾਅਦ 'ਚ ਫਿਰ ਇਹਨਾਂ ਨੂੰ ਸੈਂਟਰ ਤੋਂ ਪਤਾ ਲੱਗ ਗਿਆ ਵੀ ਆਹ ਰੋਲ ਨੰਬਰ ਜਿਹੜਾ ਆ ਵੀ ਇਹਨਾਂ ਦਾ ਬੱਚਾ ਜਿਹੜਾ ਬਾਇਓਮੈਟ੍ਰਿਕ ਜਿਹੜਾ ਫੇਲ ਹੋ ਗਿਆ ਜੀ, ਠੀਕ ਹੈ ਜੀ। ਇਹਨਾਂ ਨੇ ਸ਼ੱਕ ਦੇ ਆਧਾਰ 'ਤੇ ਸਾਡੇ ਕੋਲ ਇੱਥੇ ਲਿਆਂਦਾ ਜੀ। ਇਹਦਾ ਜਿਹੜਾ ਪਤਾ ਕੀਤਾ ਗਿਆ ਅਤੇ ਇਹਨੇ ਕਿਸੇ ਹੋਰ ਬੰਦੇ ਦਾ, ਜਿਹੜਾ ਕਿ ਓਮ ਪ੍ਰਕਾਸ਼ ਨਾਂ ਦਾ ਬੰਦਾ ਹੈ ਜੀ, ਉਹਦੀ ਜਗ੍ਹਾ ਇਹ ਪੇਪਰ ਦੇਣ ਆਇਆ ਸੀਗਾ ਜੀ। ਅਤੇ ਉਹਦੇ ਕੋਲੋਂ ਕੁਛ ਪੇਮੈਂਟ ਵਗੈਰਾ ਵੀ ਕੋਈ ਲਈ ਹੋਣੀ ਹੈ ਜੀ, ਠੀਕ ਹੈ ਜੀ। ਅਤੇ ਸਾਰਾ ਕੁਛ ਉਹਨੇ ਕਹਿੰਦਾ ਵੀ ਇਹ ਬਣਾ ਕੇ ਦਿੱਤਾ ਮੈਨੂੰ ਆਧਾਰ ਕਾਰਡ ਵੀ ਆਪਣੇ ਨਾਂ ਦਾ ਅਤੇ ਇੱਕ ਚਾਰਜ ਸ਼ੀਟ ਜਿਹੜੀ ਹੁੰਦੀ ਹੈ ਰੋਲ ਨੰਬਰ 'ਤੇ ਜਿਹਦੇ ਫੋਟੋ ਲੱਗਦੀ ਹੈ, ਉਹ ਵੀ ਉਹਨੇ ਸਾਰਾ ਕੁਛ ਆਪ ਤਿਆਰ ਕਰਕੇ ਦਿੱਤਾ ਸੀਗਾ ਇਸ ਨੂੰ ਜੀ, ਜਿਸ ਕਰਕੇ ਇਹ 'ਤੇ ਪੇਪਰ ਦੇਣ ਆਇਆ ਸੀਗਾ। ਅਤੇ ਜਿਹਤੇ ਇਹਨੂੰ ਲਿਆ ਕੇ ਸਾਡੇ ਪੇਸ਼ ਕਰਤਾ ਜੀ। ਅਸੀਂ ਮੁਕੱਦਮਾ ਨੰਬਰ 247 ਦਰਜ ਕਰ ਲਿਆ ਜੀ ਨਵੀਂ ਐਕਟ ਦੇ ਤਹਿਤ, ਜੋ ਕਿ 318 4 319 2 BNS ਦੇ ਤਹਿਤ ਥਾਣਾ ਡੇਰਾਬੱਸੀ, ਜਿਹਨੂੰ ਅੱਜ ਕੋਰਟ 'ਚ ਪੇਸ਼ ਕਰਨ ਵਾਸਤੇ ਲੈ ਕੇ ਜਾ ਰਹੇ।